ਗੁਰੂ ਰੰਧਾਵਾ, ਬੀ ਪਰਾਕ, ਮੀਕਾ, ਇਹਨਾਂ ਨੂੰ ਪੁੱਛਦਾ ਕੌਣ ਆ? ਦੁੱਕੀਆਂ ਤਿੱਕੀਆਂ ਇਹ ਆ। ਗੁਰੂ ਰੰਧਾਵਾ, ਤੂੰ ਸਭ ਤੋਂ ਪਹਿਲਾਂ ਆਪਦਾ ਚੈਨਲ ਤੋਂ ਗਾਣਾ ਡਿਲੀਟ ਕਰਾ, ਲੱਗਦੀ ਲਾਹੌਰ ਦੀ ਹੈ, ਠੀਕ ਹੈ, ਕਰਾ ਡਿਲੀਟ ਗਾਣਾ, ਤੇਰਾ ਗਾਣਾ ਹੀ ਪਾਕਿਸਤਾਨ ਦੇ ਇੱਕ ਸ਼ਹਿਰ ਤੇ ਹੈ, ਤੇ ਕਰਾ ਡਿਲੀਟ। ਆ ਮੀਕਾ ਸਿੰਘ ਹੀ ਪਾਕਿਸਤਾਨ ਜਾ ਕੇ ਬਿਰਿਆਨੀਆਂ ਖਾਂਦਾ ਰਿਹਾ, ਜਿਹੜਾ ਅੱਜ ਬੋਲਦਾ ਹੈਗਾ। ਮੀਕਾ ਸਿੰਘ ਇੱਕ ਪਿਟਿਆ ਹੋਇਆ ਕਲਾਕਾਰ ਆ। ਹੁਣ ਉਹ ਪਿਟੇ ਹੋਏ ਕਲਾਕਾਰ ਨੂੰ ਜਿਨ੍ਹਾਂ ਦੇ ਕੋਈ ਸ਼ੋਅ ਬੁੱਕ ਨਹੀਂ ਕਰਾਉਂਦਾ, ਉਹ ਅੱਜ ਦਿਲਜੀਤ ਦੇ ਸਾਹਮਣੇ ਹੋਇਆ। ਜਿਹੜਾ ਬੀ ਪਰਾਕ ਹੈ, ਮੈਂ ਉਹਦਾ ਨਹੀਂ ਕੋਈ ਐਡਾ ਵੇਖਿਆ ਵੀ ਮੈਂ ਮੈਂ ਤਾਂ ਉਹ ਠੀਕ ਹੈ, ਫਿਲਮਾਂ 'ਚ ਗਾਣੇ ਗੁਣੇ ਆਉਂਦੇ ਆ, ਚੰਗਾ ਕਲਾਕਾਰ ਵੀ ਹੋਊਗਾ, ਪਰ ਜੇ ਦਿਲਜੀਤ ਨਾਲ ਲੈਵਲ ਕੰਪੇਅਰ ਕਰੇ ਉਹਦੇ ਵੀ ਨੇੜੇ ਤੇੜੇ ਨਹੀਂ। ਮੂਸੇ ਵਾਲੇ ਦਾ ਗਾਣਾ ਸੀ ਨਾ, ਤੇਰੇ ਉੱਤੇ ਕਾਹਤੋਂ ਇੰਨੇ ਲੱਗਦੇ, ਚੱਲਣੋਂ ਹਟਾ ਤੇ ਮਿੱਠੀਏ। ਅਸਲ ਇਹ ਸਮੱਸਿਆ ਇਹ ਹੁੰਦੀ ਹੈ ਕਿ ਜਦੋਂ ਬਰਾਬਰੀ ਨਾ ਨਾ ਹੋਵੇ ਬੰਦੇ ਦੀ, ਫਿਰ ਉਹਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਆ। ਜੇ ਦਿਲਜੀਤ ਐਡਾ ਹੀ ਗਦਾਰ ਸੀ ਤਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਉਹਦੇ ਨਾਲ ਮੁਲਾਕਾਤ ਕਿਉਂ ਕਰਦੇ ਆ? ਤੇ ਦਿਲਜੀਤ ਨੂੰ ਉਹ ਦੇਸ਼ ਦੀ ਪੱਗ ਤੱਕ ਕਹਿ ਦਿੰਦੇ ਨੇ, ਮਤਲਬ ਐਡਾ ਸਨਮਾਨ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਬੰਦਾ ਕਰਦੇ ਆ, ਤੇ ਜਿਹੜਾ ਬੰਦਾ ਵੱਖ-ਵੱਖ ਲੀਡਰਾਂ ਜਿੰਨੇ ਵੀ ਜਦੋਂ ਪੰਜਾਬ ਆਇਆ, ਪੰਜਾਬ ਦੇ ਮੁੱਖ ਮੰਤਰੀ ਕੋਲੇ, ਮਤਲਬ ਯਾਰ ਉਹ ਬੰਦੇ ਨੂੰ ਤੁਸੀਂ ਇੱਕ ਮਿੰਟ 'ਚ ਹੀ ਗਦਾਰ ਕਹਿ ਦਿੱਤਾ, ਇੱਕ ਮਿੰਟ 'ਚ ਹੀ ਸਾਰੀਆਂ ਉਹਦੀਆਂ ਕੀਤੀਆਂ ਕਰਾਈਆਂ ਤੇ ਪਾਣੀ ਫੇਰ ਦਿੱਤਾ। ਹੁਣ ਦਿਲਜੀਤ ਵਰਗਿਆਂ ਨੂੰ ਜਾਂ ਜਿਹੜੇ ਸਾਡੇ ਨੌਜਵਾਨ ਜਿਨ੍ਹਾਂ ਦੇ ਸਿਰਾਂ ਤੇ ਪੱਗਾਂ, ਉਹ ਸਰਟੀਫਿਕੇਟ ਇੱਥੇ ਛਪਵਾ ਕੇ ਟੀ-ਸ਼ਰਟਾਂ ਤੇ ਤੁਰਿਆ ਫਿਰਨਾ ਚਾਹੀਦਾ ਕਿ ਅਸੀਂ ਦੇਸ਼ ਭਗਤ ਹਾਂ, ਅਸੀਂ ਦੇਸ਼ ਧਰੋਹੀ ਨਹੀਂ ਹੈ। ਦਿਲਜੀਤ ਦੀ ਸਰਦਾਰ ਜੀ ਥਰੀ ਸਾਰੇ ਦੁਨੀਆ 'ਚ ਬੈਨ ਕਰ ਦਿਓ, ਮੈਂ ਇਹ ਕਹਿਣਾ ਕਰ ਦੇਣੀ ਚਾਹੀਦੀ ਹੈ। ਦਿਲਜੀਤ ਦੀ ਪੰਜਾਬ ਪਚਾਨਵੇਂ ਕਰੋਗੇ ਰਿਲੀਜ਼? ਪੰਜਾਬ ਇਹ 'ਚ ਦੇਸ਼ ਧਰੋਹੀ ਹੈ। ਪੰਜਾਬ ਪਚਾਨਵੇਂ ਦਾ ਜਸਵੰਤ ਸਿੰਘ ਖਾਲੜਾ ਤੇ ਨਾ ਨਾ ਤਾਂ ਉਹਨੇ ਕੋਈ ਹਥਿਆਰਬੰਦ ਘੋਲ ਲੜਿਆ, ਨਾ ਉਹਨੇ ਕੋਈ ਕਿਸੇ ਦੇ ਕੋਈ ਖਿਲਾਫ ਫਿਰ ਕੋਈ ਜੰਗ ਛੇੜੀ। ਉਹ ਤਾਂ ਸਿਰਫ ਆਪਣੇ ਜਿਹੜੇ ਲੋਕ ਸੀਗੇ ਪੰਜਾਬ ਦੇ, ਉਹਨਾਂ ਦੀਆਂ ਲਾਸ਼ਾਂ ਲੱਭਦਾ ਲੱਭਦਾ ਲਾਸ਼ ਹੋ ਗਿਆ। ਉਹਦੇ ਉਹਦੀ ਫਿਲਮ ਤਾਂ ਰਿਲੀਜ਼ ਕਰਨ ਦੇ ਦਿਓ। ਇਹ ਮਸਲਾ ਦੇਸ਼ ਦਾ ਹੈ ਹੀ ਨਹੀਂ, ਇਹ ਮਸਲਾ ਕਿਸੇ ਹੋਰ ਚੀਜ਼ ਦਾ ਹੈ ਹੀ ਨਹੀਂ। ਇਹ ਮਸਲਾ ਤਾਂ ਸਿਰਫ ਇਸੇ ਗੱਲ ਦਾ ਹੈ ਕਿ ਇੱਕ ਬੰਦੇ ਨੂੰ ਮਿੱਥ ਕੇ ਟਾਰਗੇਟ ਕੀਤਾ ਜਾ ਰਿਹਾ, ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ, ਕੋਈ ਚੜ੍ਹਾਈ ਬਰਦਾਸ਼ਤ ਨਹੀਂ ਹੁੰਦੀ। ਬੰਦਾ ਥੋੜ੍ਹੀ ਜਿਹੀ ਫੇਮ ਮਿਲ ਜੇ, ਬੰਦਾ ਪੱਬ ਛੱਡ ਜਾਂਦਾ ਆਪਦੇ ਪੰਜਾਬ ਯੂਥ ਤਾਂ ਗੱਲ ਹੀ ਦੂਰ ਹੈ, ਪੱਗ ਦੀ ਤਾਂ ਗੱਲ ਹੀ ਦੂਰ ਹੈ, ਬੰਦਾ ਬਹੁਤ ਕੁਝ ਛੱਡ ਜਾਂਦਾ। ਪਰ ਉਹ ਬੰਦੇ ਨੇ ਇਹ ਚੀਜ਼ਾਂ ਨੂੰ ਨਾਲ ਲੈ ਕੇ ਗਿਆ। ਆ ਮੀਡੀਆ ਵਾਲੇ ਜਿਹੜੇ ਬਕਵਾਸ ਕਰਦੇ ਆ, ਇਹ ਚੈਨਲਾਂ 'ਤੇ ਇੱਕ ਪਾਸੇ ਪਾਕਿਸਤਾਨ ਦਾ ਬੰਦਾ ਬਹਾਈ ਬੈਠੇ ਹੁੰਦੇ ਆ, ਉਹਨੂੰ ਬਹਾ ਕੇ ਬਸ ਉਹ ਕੀ ਕਰਨ ਹੁੰਦਾ, ਲੜਨ ਵਾਸਤੇ ਬਹਾਏ ਵੇ ਹੁੰਦੇ ਆ ਉਹਨਾਂ ਦੇ ਪੈਸੇ ਦੇ ਕੇ।
Diljit Dosanjh ਦੀ ਨਵੀਂ ਫਿਲਮ ਸਰਦਾਰ ਜੀ ਥ੍ਰੀ ਆਉਣ ਤੋਂ ਬਾਅਦ ਇੱਕ ਵਿਵਾਦ ਛਿੜਿਆ ਹੋਇਆ। ਉਹਦੇ ਵਿੱਚ ਇੱਕ ਪਾਕਿਸਤਾਨ ਦੀ ਐਕਟਰੈਸ ਆ ਹਾਨੀਆ ਆਮੀਰ, ਜਿਸ ਨੂੰ ਲੈ ਕੇ ਵਿਵਾਦ ਹੈ ਕਿ ਪਾਕਿਸਤਾਨ ਦੀ ਐਕਟਰ ਨਹੀਂ ਇਹਦੇ ਵਿੱਚ ਕਿਉਂ ਲਈ ਗਈ, ਦਿਲਜੀਤ ਦਾ ਬਾਈਕਾਟ ਕੀਤਾ ਜਾਵੇ। ਕਈ ਸੰਸਥਾਵਾਂ ਦੇ ਵੱਲੋਂ ਬਾਈਕਾਟ ਦੀ ਕਾਲ ਦਿੱਤੀ ਜਾ ਰਹੀ ਹੈ ਤੇ ਕਈ ਜਿਹੜੇ ਕਲਾਕਾਰ ਨੇ, ਪੰਜਾਬ ਦੇ ਕਲਾਕਾਰ ਨੇ, ਉਹ ਵੀ ਅੰਦਰ ਖਾਤੇ ਇਨਡਾਇਰੈਕਟਲੀ ਉਸ ਦਾ ਵਿਰੋਧ ਕਰ ਰਹੇ ਆ ਕਿ ਅਜਿਹੇ ਕਲਾਕਾਰਾਂ ਦਾ ਬਾਈਕਾਟ ਕਰਨਾ ਚਾਹੀਦਾ। ਇਹ ਸਾਰੇ ਮੁੱਦੇ ਤੇ ਗੱਲਬਾਤ ਕਰਾਂਗੇ ਕਿ ਕੀ ਦਿਲਜੀਤ ਦੋਸਾਂਝ ਦਾ ਕਸੂਰ ਹੈ ਜਾਂ ਕੀ ਉਹ ਵਾਕਈ ਦੇਸ਼ ਧਰੋਹੀ ਹੈ ਜਾਂ ਦੇਸ਼ ਦਾ ਉਹਨੇ ਨਾਮ ਰੌਸ਼ਨ ਨਹੀਂ ਕੀਤਾ। ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਸਰਦਾਰ ਜੀ ਥ੍ਰੀ ਫਿਲਮ ਆਉਂਦੀ ਹੈ, ਉਸ ਤੋਂ ਬਾਅਦ ਕਹਿੰਦੇ ਆ ਕਿ ਪਾਕਿਸਤਾਨ ਦੇ ਐਕਟਰ ਨਹੀਂ ਲੈ ਲਈ, ਪਾਕਿਸਤਾਨ ਦੇ ਐਕਟਰ ਲੈ ਲਏ, ਕਿ ਦਿਲਜੀਤ ਆ ਜਿਹੜਾ ਉਹਨੇ ਦੇਸ਼ ਨੂੰ ਛੱਡ ਕੇ ਪੈਸਾ ਚੁਣਿਆ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਦਿਲਜੀਤ ਨੂੰ ਇਹ ਨਹੀਂ ਪਤਾ ਸੀਗਾ ਕਿ ਸਾਡੇ ਪਾਕਿਸਤਾਨ ਨਾਲ ਸੰਬੰਧ ਵਿਗੜਨੇ ਆ। ਜੇ ਪਤਾ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਦਿਲਜੀਤ ਵਰਗਾ ਬੰਦਾ ਜਿਹੜਾ ਸਾਡਾ ਕੌਮੀ ਝੰਡਾ ਲੈ ਕੇ ਦੁਨੀਆ ਦੀਆਂ ਸਟੇਜਾਂ 'ਤੇ ਜਾਂਦਾ, ਠੀਕ ਹੈ, ਉੱਥੇ ਖੜ੍ਹ ਕੇ ਦੇਖੋ ਪੰਜਾਬ ਦਾ ਨਾਂ ਲੈਂਦਾ, ਭਾਰਤ ਦਾ ਨਾਮ ਲੈਂਦਾ।
ਉਹ ਬੰਦਾ ਇਹੋ ਜਿਹੀ ਗੱਲ ਕਰ ਹੀ ਨਹੀਂ ਸਕਦਾ। ਹਾਂ, ਜੇ ਗੱਲ ਹਾਨੀਆ ਅਮੀਰ ਦੀ ਕਰਨੀ ਹੋਵੇ, ਕਹਿੰਦੇ ਆ ਕਿ ਇਹਨਾਂ ਨੇ ਜਦੋਂ ਆਪਰੇਸ਼ਨ ਸੰਧੂਰ ਹੋਇਆ ਉਸ ਤੋਂ ਬਾਅਦ ਕਾਫੀ ਮਾੜਾ ਚੰਗਾ ਬੋਲਿਆ, ਜੋ ਕਿ ਬਹੁਤ ਮੰਦਭਾਗਾ ਹੈ। ਵੈਸੇ ਹੀ ਕਿਸੇ ਕਲਾਕਾਰ ਨੂੰ ਕਿਸੇ ਦੇਸ਼ ਪ੍ਰਤੀ ਬੋਲਣਾ ਹੀ ਨਹੀਂ ਚਾਹੀਦਾ। ਦੇਖੋ, ਦੇਸ਼ ਤਾਂ ਜਿੱਥੇ ਵੀ ਮਰਜ਼ੀ ਰਹੀ ਜਾਈਏ, ਸਾਡੇ ਲਈ ਸਾਡਾ ਦੇਸ਼ ਸਭ ਤੋਂ ਪਹਿਲਾਂ, ਸਾਡੇ ਲਈ ਸਾਡਾ ਭਾਰਤ ਸਭ ਤੋਂ ਪਹਿਲਾਂ। ਇਹ ਭਾਰਤ ਮਹਾਨ ਆ ਜਿਹਦੇ 'ਚ ਅਸੀਂ ਰਹਿ ਰਹੇ ਹਾਂ। ਹਾਂ, ਜਿਹੜੀਆਂ ਲੜਾਈਆਂ ਸਰਹੱਦਾਂ 'ਤੇ, ਇਹਨਾਂ 'ਤੇ ਵੱਖੋ ਵੱਖਰੇ ਵਿਚਾਰ ਵੀ ਹੈ ਵੀ ਇਹ ਲੜਾਈਆਂ ਦੇ ਕਾਰਨ ਕੀ ਹੁੰਦੇ ਆ, ਕੀ ਵਜ੍ਹਾ ਹੁੰਦੀ ਹੈ। ਪਰ ਜਿਹੜਾ ਕਲਾਕਾਰ ਹੈ, ਚਾਹੇ ਤਾਂ ਉਹ ਇਫਤਿਆਰ ਠਾਕੁਰ ਹੈ, ਉਹ ਉਹਨੇ ਮਤਲਬ ਬਹੁਤ ਬਕਵਾਸ ਕੀਤੀ, ਠੀਕ ਹੈ, ਜ਼ਮੀਨ ਕੇ ਰਸਤੇ ਆਓਗੇ, ਇਹ ਆਓਗੇ। ਕਲਾ ਤੁਸੀਂ ਇੱਧਰ ਆ ਕੇ ਕੰਮ ਕਰਦੇ ਹੋ, ਨਾਲ ਰਲ ਕੇ ਕੰਮ ਕਰਦੇ ਹੋ, ਜਿਹੜੇ ਨਾਲ ਆਪਾਂ ਇੱਕ ਦਿਨ ਬਹਿ ਜਾਈਏ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਅਸੀਂ ਪ- ਦੋਨੇ ਪੰਜਾਬ ਭਰਾ ਹੈ, ਅਸੀਂ ਆਏ, ਪਰ ਬਕਵਾਸ ਕਰਨ ਲੱਗੇ ਅਸੀਂ ਕਿਸੇ ਚੀਜ਼ ਦਾ ਕੋਈ ਹੱਦ ਨਹੀਂ ਦੇਖਦੇ। ਉਸ ਤਰੀਕੇ ਨਾਲ ਹਾਨੀਆ ਅਮੀਰ ਨੇ ਵੀ ਭਾਰਤ ਪ੍ਰਤੀ ਮਾੜਾ ਚੰਗਾ ਬੋਲਿਆ। ਮਤਲਬ ਜਿੱਥੋਂ ਅਸੀਂ ਕੋਈ ਕਮਾਈ ਕਰਕੇ ਲੈ ਜਾਈਏ, ਜਿੱਥੋਂ ਅਸੀਂ ਕਹਿੰਦੇ ਕਿ ਜਿੱਥੋਂ ਅਸੀਂ ਨਮਕ ਖਾ ਲਈਏ, ਸਾਨੂੰ ਹਰਾਮ ਨਹੀਂ ਕਰਨਾ ਚਾਹੀਦਾ। ਦੇਸ਼ਾਂ ਦੀਆਂ ਜੰਗਾਂ ਹੈਗੀਆਂ, ਪਰ ਕਲਾ ਕਲਾ ਦੀਆਂ ਕੋਈ ਜੰਗਾਂ ਮਤਲਬ ਹੱਦਾਂ ਨਹੀਂ ਹੁੰਦੀਆਂ। ਦੇਸ਼ਾਂ ਦੀਆਂ ਹੱਦਾਂ ਹੁੰਦੀਆਂ, ਕਲਾ ਦੀਆਂ ਕੋਈ ਹੱਦਾਂ ਨਹੀਂ ਹੁੰਦੀਆਂ। ਸੋ ਕਲਾਕਾਰਾਂ ਨੂੰ ਇਹ ਚੀਜ਼ ਤੋਂ ਬਾਜ਼ ਆਉਣਾ ਚਾਹੀਦਾ। ਪਰ ਰਹੀ ਜਿਹੜੀ ਗੱਲ ਦਲਜੀਤ ਦੀ, ਦਲਜੀਤ ਨੂੰ ਮੈਂ ਜਿਵੇਂ ਪਹਿਲਾਂ ਹੀ ਕਿਹਾ, ਜੇ ਪਤਾ ਹੁੰਦਾ ਕਿ ਹਾਨੀਆ ਅਮੀਰ ਨੇ ਆਉਣ ਵਾਲੇ ਸਮੇਂ 'ਚ ਇਹ ਕੁਝ ਬੋਲਣਾ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਬੰਦਾ ਇਹਨਾਂ ਨੂੰ ਨੇੜੇ ਤੇੜੇ ਵੀ ਭਟਕਣ ਦੇ ਦਿੰਦਾ। ਦਲਜੀਤ ਨੇ ਜੇ ਕੋਈ ਹੋਰ ਦੂਜੇ ਐਕਟਰ ਲਏ ਆ, ਦਲਜੀਤ ਪਹਿਲੀ ਗੱਲ ਜਿਹੜੇ ਫਿਲਮ 'ਚ ਐਕਟਰ ਲੈਣੇ ਹੁੰਦੇ ਆ, ਇਹ ਐਕਟਰ ਦਾ ਕੰਮ ਨਹੀਂ ਹੁੰਦਾ, ਮੇਨ ਹੀਰੋ ਦਾ ਕੰਮ ਨਹੀਂ ਹੁੰਦਾ, ਇਹ ਤਾਂ ਡਾਇਰੈਕਟਰ ਨੇ ਦੇਖਣਾ ਹੁੰਦਾ ਜਾਂ ਜਿਹੜੀ ਟੀਮ ਹੁੰਦੀ ਆ, ਕਾਸਟਿੰਗ ਟੀਮ ਹੁੰਦੀ ਆ, ਵੀ ਕੌਣ ਬੰਦਾ, ਪ੍ਰੋਡਿਊਸਰ ਦੇਖਣਾ ਵੀ ਕਿਹੜਾ ਬੰਦਾ ਕਿੱਥੇ ਫਿੱਟ ਬਹਿੰਦਾ ਉਹਦੇ 'ਚ। ਇਹ ਗੱਲ ਕਰਕੇ ਇੱਕ ਤਾਂ ਦਲਜੀਤ ਦਾ ਇੱਥੇ ਦੋਸ਼ ਨਹੀਂ। ਫਿਰ ਮਤਲਬ ਸਾਡੇ ਨਾ ਪੰਜਾਬ ਦਾ ਰੱਖ ਲਓ, ਭਾਰਤ ਦਾ ਰੱਖ ਲਓ, ਸਾਡੇ ਇੱਕ ਬਹੁਤ ਮਾੜਾ ਟ੍ਰੈਂਡ ਹੈ ਕਿ ਸਾਡੇ ਬੰਦੇ ਨੂੰ ਪੂਜਣ ਲੱਗੇ ਵੀ ਸਿਰੇ ਤੇ ਲੈ ਜਾਂਦੇ ਆ, ਫਿਰ ਵੇਖਦੇ ਵੀ ਨਹੀਂ। ਜਦੋਂ ਬੰਦੇ ਨੂੰ ਸਿੱਟਦੇ ਫਿਰ ਪੌੜੀ ਵੀ ਮਿੰਟ 'ਚ ਖਾਈ ਦਿੰਦੇ ਆ, ਫਿਰ ਐਡਾ ਭੈੜਾ ਦੇਖਦੇ ਆ ਵੀ ਕੋਈ ਹੱਦ ਨਹੀਂ ਛੱਡਦੇ। ਦਲਜੀਤ ਦੀ ਦਲਜੀਤ ਨੇ ਪੂਰੀ ਦੁਨੀਆ ਦੇ ਵਿੱਚ ਕੋਚੀਲਾ ਵਰਗੇ ਸ਼ੋਆਂ ਦੇ ਵਿੱਚ ਜਾਂ ਜਿਹੜਾ ਪਿੱਛੇ ਜੇ ਇੱਕ ਫੈਸ਼ਨ ਸ਼ੋਅ ਸੀਗਾ ਉੱਥੇ ਗਿਆ ਦਲਜੀਤ, ਉੱਥੇ ਜਾ ਕੇ ਦਲਜੀਤ ਨੇ ਕਿੱਥੋਂ ਦਾ ਨਾਂ ਰੌਸ਼ਨ ਕੀਤਾ? ਸਾਡੇ ਦੇਸ਼ ਦਾ ਹੀ ਨਾਂ ਰੌਸ਼ਨ ਕੀਤਾ ਨਾ। ਦਲਜੀਤ ਤਾਂ ਕਦੇ ਭਾਰਤ ਤੋਂ ਪਿੱਛੇ ਹਟਦਾ ਹੀ ਨਹੀਂ। ਜੇ ਦਲਜੀਤ ਐਡਾ ਹੀ ਗਦਾਰ ਸੀ ਤਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਉਹਦੇ ਨਾਲ ਮੁਲਾਕਾਤ ਕਿਉਂ ਕਰਦੇ ਆ? ਦੇਸ਼ ਦੇ ਪ੍ਰਧਾਨ ਮੰਤਰੀ ਮੁਲਾਕਾਤ ਪੂਰੀ ਕਰਦੇ ਆ ਤੇ ਆਪਦੇ ਮਤਲਬ ਆਫੀਸ਼ੀਅਲ ਹੈਂਡਲਾਂ ਤੇ ਪਾਉਂਦੇ ਨੇ, ਜਿਹੜੇ ਸੋਸ਼ਲ ਮੀਡੀਆ ਦੇ ਨੇ ਉਹਨਾਂ ਦੇ ਉੱਤੇ ਪਾਉਂਦੇ ਨੇ, ਤੇ ਦਲਜੀਤ ਨੂੰ ਉਹ ਦੇਸ਼ ਦੀ ਪੱਗ ਤੱਕ ਕਹਿ ਦਿੰਦੇ ਨੇ। ਮਤਲਬ ਐਡਾ ਸਨਮਾਨ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਬੰਦਾ ਕਰਦੇ ਆ, ਤੇ ਜਿਹੜਾ ਬੰਦਾ ਵੱਖ-ਵੱਖ ਲੀਡਰਾਂ ਜਿੰਨੇ ਵੀ ਜਦੋਂ ਪੰਜਾਬ ਆਇਆ, ਪੰਜਾਬ ਦੇ ਮੁੱਖ ਮੰਤਰੀ ਕੋਲੇ, ਮਤਲਬ ਯਾਰ ਉਹ ਬੰਦੇ ਨੂੰ ਤੁਸੀਂ ਇੱਕ ਮਿੰਟ 'ਚ ਹੀ ਗਦਾਰ ਕਹਿ ਦਿੱਤਾ, ਇੱਕ ਮਿੰਟ 'ਚ ਹੀ ਸਾਰੀਆਂ ਉਹਦੀਆਂ ਕੀਤੀਆਂ ਕਰਾਈਆਂ ਤੇ ਪਾਣੀ ਫੇਰ ਦਿੱਤਾ। ਫਿਰ ਜਿਹੜੇ ਜਿਹੜੇ ਪੰਜਾਬੀ ਹਿੰਦੀ ਗਾਇਕ ਜਾਂ ਪੰਜਾਬੀ ਗਾਇਕ ਜਿਹੜੇ ਆ, ਜਿਹੜੇ ਹੁਣ ਦਲਜੀਤ ਪ੍ਰਤੀ ਬੜੀ ਬਕਵਾਸ ਕਰ ਰਹੇ ਆ, ਮੈਂ ਮੈਂ ਨਾਮ ਲੈ ਦੂੰਗਾ ਕਿਉਂਕਿ ਬੜੇ ਚੈਨਲਾਂ ਨੇ ਨਾਮ ਨਹੀਂ ਲੈਣਾ, ਕਿਉਂਕਿ ਉਹਨਾਂ ਨੂੰ ਆਇਆ ਵੀ ਐਡ ਨਾ ਕੱਲ੍ਹ ਨੂੰ ਦੇਣੀ, ਕੱਲ੍ਹ ਨੂੰ ਫਿਲਮਾਂ ਆਉਣੀਆਂ ਉਹਨਾਂ ਦੀਆਂ, ਇਹਨਾਂ ਨੇ ਐਡਾਂ ਨਹੀਂ ਦੇਣੀਆਂ ਜਾਂ ਕੁਛ, ਸਾਨੂੰ ਨਹੀਂ ਲੋੜ, ਜਿੱਥੇ ਗੱਲ ਹੈਗੀ ਉੱਥੇ ਹੈਗੀ ਹੈ। ਆ ਗੁਰੂ ਰੰਧਾਵਾ, ਤੂੰ ਸਭ ਤੋਂ ਪਹਿਲਾਂ ਆਪਦਾ ਚੈਨਲ ਤੋਂ ਗਾਣਾ ਡਿਲੀਟ ਕਰਾ, ਲੱਗਦੀ ਲਾਹੌਰ ਦੀ ਹੈ, ਠੀਕ ਹੈ, ਕਰਾ ਡਿਲੀਟ ਗਾਣਾ, ਤੇਰਾ ਗਾਣਾ ਹੀ ਪਾਕਿਸਤਾਨ ਦੇ ਇੱਕ ਸ਼ਹਿਰ ਤੇ ਹੈ ਤੇ ਕਰਾ ਡਿਲੀਟ। ਫਿਰ ਤੈਨੂੰ ਭਾਈ ਪੰਜਾਬ 'ਚ ਸੁਣਦਾ ਕੌਣ ਹੈ? ਤੇਰੀ ਪੰਜਾਬ 'ਚ ਬੁੱਕਤ ਕੀ ਹੈ? ਤੇਰੀ ਦੇਸ਼ 'ਚ ਦਿਲਜੀਤ ਨਾਲ ਲੈਵਲ ਕੀ ਹੈ? ਅਸਲ ਜਿਹੜਾ ਬੀ ਪ੍ਰਾਕ ਹੈ, ਮੈਂ ਉਹਦਾ ਨਹੀਂ ਕੋਈ ਐਡਾ ਵੇਖਿਆ ਵੀ ਮੈਂ ਮੈਂ ਤਾਂ ਉਹ ਠੀਕ ਹੈ, ਫਿਲਮਾਂ 'ਚ ਗਾਣੇ ਗੁਣੇ ਆਉਂਦੇ ਆ, ਚੰਗਾ ਕਲਾਕਾਰ ਵੀ ਹੋਊਗਾ, ਪਰ ਜੇ ਦਿਲਜੀਤ ਨਾਲ ਲੈਵਲ ਕੰਪੇਅਰ ਕਰੇ ਉਹਦੇ ਵੀ ਨੇੜੇ ਤੇੜੇ ਨਹੀਂ। ਫਿਰ ਇੱਕ ਹੋਰ ਕਿਹੜਾ ਕਲਾਕਾਰ ਸੀਗਾ, ਇੱਕ ਇੱਕ ਹੋਰ ਨੇ ਮਤਲਬ ਬੋਲਿਆ ਹੈਗਾ, ਮਤਲਬ ਜਿਹੜੇ ਇਹ ਕਲਾਕਾਰ ਬੋਲ ਰਹੇ ਆ ਇਹਨਾਂ ਦਾ ਆਪਦਾ ਕੀ ਵਜੂਦ? ਮੀਕਾ ਸਿੰਘ ਮੀਕਾ ਸਿੰਘ ਮੀਕਾ ਸਿੰਘ ਇੱਕ ਪਿਟਿਆ ਹੋਇਆ ਕਲਾਕਾਰ ਆ ਹੁਣ, ਮਤਲਬ ਪਹਿਲਾਂ ਸੀ ਬਾਲੀਵੁੱਡ 'ਚ ਚੜ੍ਹਾਈ ਸੀ, ਹੋਰ ਸੀ, ਅੱਜ ਉਹ ਪਿਟਿਆ ਹੋਇਆ ਕਲਾਕਾਰ ਹੈ। ਉਹ ਪਿਟੇ ਹੋਏ ਕਲਾਕਾਰ ਨੂੰ ਜਿਨ੍ਹਾਂ ਦੇ ਕੋਈ ਸ਼ੋਅ ਬੁੱਕ ਨਹੀਂ ਕਰਾਉਂਦਾ, ਉਹ ਅੱਜ ਦਿਲਜੀਤ ਦੇ ਸਾਹਮਣੇ ਹੋਇਆ।
ਵੱਡੀ ਗੱਲ ਇੱਥੇ ਇਹ ਵੀ ਹੈ ਕਿ ਜਿਹੜੇ ਕਲਾਕਾਰ ਇਹ ਬੋਲ ਰਹੇ ਆ, ਇਹ ਬਾਲੀਵੁੱਡ ਵਿੱਚ ਜਾਣ ਲਈ ਤਰਲੋ ਮੱਛੀ ਹੋ ਰਿਹਾ ਕਿ ਸਾਨੂੰ ਕੋਈ ਬਾਲੀਵੁੱਡ ਦੀ ਫਿਲਮ ਸਾਈਨ ਹੋਵੇ, ਸਾਡੇ ਗਾਣੇ ਦਿੱਤੇ ਜਾਣ, ਪਰ ਦਿਲਜੀਤ ਆ ਉਹ ਆਪਣੇ ਦਮ ਤੇ ਬਾਲੀਵੁੱਡ ਗਿਆ, ਮਤਲਬ ਉਹ ਕਿਸੇ ਦੀ ਮਿਹਨਤ ਕਰਕੇ ਨਹੀਂ ਗਿਆ। ਇਹ ਵੀ ਹੈ।
ਬਿਲਕੁਲ, ਦਿਲਜੀਤ ਨੇ ਤਾਂ ਦੇਖੋ, ਮੈਂ ਸਭ ਤੋਂ ਵੱਡੀ ਚਮਕੀਲਾ ਫਿਲਮ 'ਚ ਇੱਕ ਚਲੋ ਉਹ 'ਚ ਗੱਲ ਹੋ ਜਾਂਦੀ ਹੈ, ਪਰ ਬੰਦਾ ਅੱਜ ਤੱਕ ਉਹਨੇ ਦਸਤਾਰ ਨਹੀਂ ਉਤਾਰੀ। ਬੰਦੇ ਫੇਮਸ ਹੋ ਜਾਣ, ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ, ਮਿੰਟ ਲਾਉਂਦੇ ਆ ਚੀਜ਼ਾਂ ਨੂੰ। ਦਸਤਾਰ ਅੱਜ ਤੱਕ ਉਹਦੇ ਸਿਰ 'ਤੇ ਹੁੰਦੀ ਹੈ। ਚਾਹੇ ਉਹਨੇ ਫਿਲਮ ਜਿਹੜੀ ਹੈ ਬਾਲੀਵੁੱਡ ਦੀਆਂ ਜਿੰਨੀਆਂ ਵੀ ਕੀਤੀਆਂ, ਕਰੀਨਾ ਕਪੂਰ ਨਾਲ ਕੀਤੀਆਂ, ਉਸ ਤੋਂ ਪਹਿਲਾਂ ਉੜਤਾ ਪੰਜਾਬ ਕੀਤੀ, ਗੁੱਡ ਨਿਊਜ਼ ਜਿਹੜੀ ਹੈ ਉਹ ਨਿਊਜ਼ ਕੀਤੀ, ਉਸ ਤੋਂ ਅੱਗੇ ਜਿਹੜੀ ਹੁਣ ਬਾਰਡਰ ਆ ਰਹੀ ਹੈ ਉਹਦੇ 'ਚ ਵੀ ਉਹਦੇ 'ਚ ਪੱਗ ਵਾਲਾ ਕਿਰਦਾਰ ਹੈ, ਜਾਂ ਜਿੰਨੀਆਂ ਵੀ ਫਿਲਮਾਂ ਉਹਦੀਆਂ ਆਈਆਂ ਬਿਨ ਕਹਿਰ ਚਮਕੀਲਾ ਤੋਂ, ਠੀਕ ਹੈ, ਉਹਨੇ ਅੱਜ ਤੱਕ ਉਹ ਬੰਦੇ ਨੇ ਕਦੇ ਪੱਗ ਤੋਂ ਬਿਨਾਂ, ਮਤਲਬ ਇਹ ਪੱਗ ਸਿਰ 'ਤੇ ਰੱਖ ਕੇ ਬਾਲੀਵੁੱਡ ਤੱਕ, ਹਾਲੀਵੁੱਡ ਤੱਕ ਦੇ ਜਿਹੜੇ ਵਿੱਚ ਜਾਣਾ, ਇਹ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪੰਜਾਬ ਲਈ, ਭਾਰਤ ਲਈ, ਕਿਉਂਕਿ ਪੱਗ ਭਾਰਤ ਦੀ ਵੀ ਹੈ। ਭਾ ਜਦੋਂ ਪੰਜਾਬ ਲੜਦਾ ਤਾਂ ਭਾਰਤ ਲਈ ਲੜਦਾ ਨਾ, ਜਿੰਨੀਆਂ ਕੁਰਬਾਨੀਆਂ ਕੀਤੀਆਂ ਉਹ ਭਾਰਤ ਲਈ ਕੀਤੀਆਂ। ਅਤੇ ਦਿਲਜੀਤ ਦੇ ਦਿਮਾਗ 'ਚ ਤਾਂ ਭਾਰਤ ਨਿਕਲਦਾ ਹੀ ਨਹੀਂ। ਜਦੋਂ ਦਿਲਜੀਤ ਗਾਣਾ ਗਾਉਂਦਾ ਕੋਈ ਭਗਤੀ 'ਤੇ, ਓਮ ਨਮः ਸ਼ਿਵਾਏ, ਉਹ ਤਾਂ ਦਿਲਜੀਤ ਚੰਗਾ ਹੈ। ਜਦੋਂ ਦਿਲਜੀਤ ਕੋਈ ਇਹੋ ਜਿਹੀ ਗੱਲ ਕਰਦੇ, ਦਿਲਜੀਤ ਮਾੜਾ। ਬੰਦਾ ਮਾੜਾ ਚੰਗਾ ਐਂ ਡਿਸਾਈਡ ਨਹੀਂ ਕਰਨਾ ਚਾਹੀਦਾ। ਬੰਦੇ 'ਚ ਠੀਕ ਹੈ ਕਿ ਕੰਮ ਕਰਦੇ ਦੌਰਾਨ ਦਿਲਜੀਤ ਤੋਂ ਕੋਈ ਕਮੀਆਂ ਵੀ ਹੋ ਸਕਦੀਆਂ, ਪਰ ਜੇ ਉਹਦੀਆਂ ਸਾਰੀਆਂ ਖੂਬੀਆਂ ਨੂੰ ਮਿੱਟੀ ਕਰਕੇ ਉਹਦੀਆਂ ਕਮੀਆਂ ਨੂੰ ਚੱਕੀ ਫਿਰ ਗਏ, ਫਿਰ ਅਸੀਂ ਕਿਹੜੇ ਬੰਦੇ ਹਾਂ?
ਵੱਡੀ ਗੱਲ ਇੱਥੇ ਇਹ ਵੀ ਹੈ ਕਿ ਜਿਹੜਾ ਕਹਿੰਦੇ ਇਹ ਐਕਟਰੈਸ ਨੂੰ ਲੈਣ ਦਾ ਕਾਰਨ ਹੈ, ਇਹ ਅੱਜ ਤੋਂ ਇੱਕ ਸਾਲ ਪਹਿਲਾਂ ਬਹੁਤ ਭਾਰਤ ਵਿੱਚ ਫੇਮਸ ਹੁੰਦੀ ਹੈ, ਭਾਰਤ ਦੇ ਲੋਕ ਉਹਨੂੰ ਫੋਲੋ ਕਰਦੇ ਇੰਸਟਾਗ੍ਰਾਮ ਤੇ, ਇਹ ਲੜਾਈ ਲੱਗਣ ਤੋਂ ਪਹਿਲਾਂ ਦੀਆਂ ਗੱਲਾਂ।
ਹੂੰ
ਇਸੇ ਕਰਕੇ ਕਹਿੰਦੇ ਕਿ ਫਿਲਮ 'ਚ ਡਿਸਾਈਡ ਕੀਤਾ ਕਿ ਇਸ ਐਕਟਰ ਨੂੰ ਲਿਆ ਜਾਵੇ ਕਿਉਂਕਿ ਇਹ ਟ੍ਰੈਂਡਿੰਗ ਦੇ ਵਿੱਚ ਆ ਪੂਰੇ ਭਾਰਤ ਵਿੱਚ। ਮਤਲਬ ਉਦੋਂ ਜੇ ਲੋਕ ਉਸ ਐਕਟਰ ਨੂੰ ਪਿਆਰ ਕਰ ਰਹੇ ਸੀ ਤਾਂ ਮਤਲਬ ਤਾਂ ਫਿਰ ਉਹ ਸਾਰੇ ਮਾੜੇ ਹੋ ਗਏ ਉਦੋਂ ਵਾਲੇ।
ਬਿਲਕੁਲ, ਜੇ ਉਹਨੂੰ ਮਤਲਬ ਜਿਹੜੇ ਫੋਲੋਅਰ ਆ, ਜਿਵੇਂ ਪਿਛਲੇ ਦਿਨੀ ਵਿਵਾਦ ਚੱਲਿਆ, ਜਿਹੜੇ ਫਿਰ ਫੋਲੋਅਰ ਆ ਉਹਨਾਂ ਨੂੰ ਵੀ ਤਾਂ ਕੁਛ ਕਹੋ ਜਿਹੜੇ ਉਹਨੂੰ ਫੋਲੋ ਕਰਦੇ ਆ। ਆ ਮੀਕਾ ਸਿੰਘ ਹੀ ਪਾਕਿਸਤਾਨ ਜਾ ਕੇ ਬਿਰਿਆਨੀਆਂ ਖਾਂਦਾ ਰਿਹਾ, ਜਿਹੜਾ ਅੱਜ ਬੋਲਦਾ ਹੈਗਾ। ਫਿਰ ਮੈਂ ਇਹ ਗੱਲ ਕਹਿਣਾ, ਮੂਸੇ ਵਾਲੇ ਦਾ ਗਾਣਾ ਸੀ ਨਾ, ਤੇਰੇ ਉੱਤੇ ਕਾਹਤੋਂ ਇੰਨੇ ਲੱਗਦੇ, ਚੱਲਣੋਂ ਹਟਾ ਤੇ ਮਿੱਠੀਏ। ਅਸਲ ਇਹ ਸਮੱਸਿਆ ਇਹ ਹੁੰਦੀ ਹੈ ਕਿ ਬੰਦੇ ਇਹ ਉਡੀਕ 'ਚ ਹੁੰਦੇ ਆ ਕਿ ਬੰਦੇ 'ਚ ਕਦੋਂ ਕੋਈ ਕਮੀ ਲੱਭ ਕੇ, ਜਿਹੜਾ ਬੰਦਾ ਆਪ ਤੋਂ ਉੱਪਰ ਦਾ ਹੁੰਦਾ, ਜਦੋਂ ਬਰਾਬਰੀ ਨਾ ਨਾ ਹੋਵੇ ਬੰਦੇ ਦੀ, ਫਿਰ ਉਹਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਆ। ਅੱਜ ਜਿਹੜੇ ਇਹ ਗਾਇਕ ਜਿਹੜੇ ਬੋਲ ਰਹੇ ਆ, ਇਹ ਦਿਲਜੀਤ ਦੀਆਂ ਲੱਤਾਂ ਖਿੱਚ ਰਹੇ ਆ। ਦਿਲਜੀਤ ਦੇ ਬਰਾਬਰ ਜਾ ਨਹੀਂ ਸਕਦੇ, ਨਾ ਅੱਜ ਜਾ ਸਕਦੇ ਆ ਨਾ ਕੱਲ੍ਹ। ਜਿੱਥੇ ਉਹ ਬੰਦਾ ਪਹੁੰਚ ਗਿਆ, ਨਾ ਮੀਕਾ ਪਹੁੰਚ ਸਕੇ, ਨਾ ਗੁਰੂ ਰੰਧਾਵਾ ਪਹੁੰਚ ਸਕੇ, ਨਾ ਬੀ ਪ੍ਰਾਕ ਪਹੁੰਚ ਸਕੇ, ਹੋਰ ਕਲਾਕਾਰ ਪਹੁੰਚ ਸਕਦਾ। ਮੈਂ ਇਹ ਨਹੀਂ ਕਹਿੰਦਾ ਕਿ ਹੋਰ ਨਹੀਂ ਪਹੁੰਚੂਗਾ, ਪਰ ਇਹ ਨਹੀਂ ਪਹੁੰਚ ਸਕਦੇ ਕਿਉਂਕਿ ਇਹਨਾਂ ਨੇ ਹੰਢਾ ਲਿਆ ਸਾਰਾ ਕੁਛ, ਇਹ ਨਹੀਂ ਜਾ ਸਕਦੇ। ਸਾਡੇ ਸਮੱਸਿਆ ਇੱਥੇ ਇਹ ਖੜ੍ਹੀ ਹੋ ਜਾਂਦੀ ਹੈ ਕਿ ਸਾਡਾ ਸ਼ੁਭ ਜਦੋਂ ਆਉਂਦਾ ਉਹਦਾ ਵਿਰੋਧ ਕਰ ਦਿੱਤਾ ਜਾਂਦਾ ਹੈ। ਸਾਡਾ ਅਰਸ਼ਦੀਪ ਮੁੰਡਾ ਕ੍ਰਿਕਟ ਦੇ ਵਿੱਚ, ਉਹ ਪਾਕਿਸਤਾਨ ਦੇ ਖਿਲਾਫ ਨਹੀਂ ਖੇਡ ਸਕਦਾ, ਉਹਨੂੰ ਹੱਥ ਖਾਲਿਸਤਾਨੀ ਕਹਿ ਦਿੱਤਾ ਜਾਂਦਾ। ਮਤਲਬ ਸਾਡਾ ਇੱਕ ਆਈ ਪੀ ਐਸ ਅਫਸਰ ਮਤਲਬ ਦੁੱਖ ਇਸ ਗੱਲ ਦਾ ਨਹੀਂ, ਮੈਂ ਇਹ ਨਹੀਂ ਕਹਿੰਦਾ, ਮੈਂ ਤੈਨੂੰ ਧਾਰਮਿਕ ਰੰਗ ਤੇ ਨਹੀਂ ਦੇਣਾ, ਪਰ ਦੁੱਖ ਇੱਥੇ ਹੁੰਦਾ ਕਿ ਜਦੋਂ ਸਾਡਾ ਕੋਈ ਤਾਂ ਆਈ ਪੀ ਐਸ ਅਫਸਰ ਪੱਛਮੀ ਬੰਗਾਲ ਦੇ ਵਿੱਚ ਉਹਨੂੰ ਮਤਲਬ ਖਾਲਿਸਤਾਨੀ ਇਹ ਕਹਿ ਦਿੱਤਾ ਜਾਂਦਾ। ਇਹ ਟੈਗ ਕਿਉਂ ਦਿੱਤੇ? ਮਤਲਬ ਕੀ ਹੁਣ ਦਲਜੀਤ ਵਰਗਿਆਂ ਨੂੰ ਜਾਂ ਜਿਹੜੇ ਸਾਡੇ ਨੌਜਵਾਨ ਜਿਨ੍ਹਾਂ ਦੇ ਸਿਰਾਂ 'ਤੇ ਪੱਗਾਂ, ਉਹ ਸਰਟੀਫਿਕੇਟ ਇੱਥੇ ਛਪਵਾ ਕੇ ਟੀ-ਸ਼ਰਟਾਂ 'ਤੇ ਤੁਰਿਆ ਫਿਰਨਾ ਚਾਹੀਦਾ ਕਿ ਅਸੀਂ ਦੇਸ਼ ਭਗਤ ਹਾਂ, ਅਸੀਂ ਦੇਸ਼ ਧਰੋਹੀ ਨਹੀਂ ਹੈ? ਯਾਰ ਇੱਕ ਬੰਦਾ ਜਿਹਦੀ ਪਹਿਲਾਂ ਫਿਲਮ ਸਾਈਨ ਹੋਈ ਆ, ਤੁਸੀਂ ਉਹਨੂੰ ਇੱਕ ਮਿੰਟ 'ਚ ਦੇਸ਼ ਧਰੋਹੀ ਕਹਿ ਦਿੱਤਾ। ਪਰ ਮੈਂ ਦਲਜੀਤ ਨੂੰ ਵੀ ਇੱਥੇ ਇੱਕ ਲਾਂਭਾ ਹੈ, ਦਲਜੀਤ ਸਰ ਵੀ, ਦਲਜੀਤ ਵੀ ਜਦੋਂ ਪੰਜਾਬ ਦਾ ਮੀਡੀਆ ਇੱਥੇ ਪਿਛਲੇ ਦਿਨੀ ਉਹ ਜੱਟ ਐਂਡ ਜੂਲੀਅਟ ਸ਼ਾਇਦ ਫਿਲਮ ਸੀ ਉਹਦੀ, ਉਹ ਐਡ ਕਰਨ ਆਏ, ਪੰਜਾਬ ਦੇ ਮੀਡੀਆ ਨਾਲ ਵੀ ਮਤਲਬ ਇਹ ਨਾ ਜਦੋਂ ਬੰਦਿਆਂ 'ਚ ਥੋੜ੍ਹੇ ਜਿਹੇ ਉਹ ਜੇ ਉਦੋਂ ਉਹ ਦੂਜਿਆਂ ਨੂੰ ਵੀ ਫਰਕ ਸਮਝਣ ਲੱਗ ਜਾਂਦੇ। ਇਹ ਵੀ ਜਿਹੜੇ ਜਾ ਕੇ ਇੰਟਰਵਿਊਆਂ ਦਿੰਦੇ ਸੀ ਬੰਬੇ ਦੇ ਪੋਡਕਾਸਟਰਾਂ ਨੂੰ, ਵੱਡੇ ਵੱਡੇ ਚੈਨਲਾਂ ਨੂੰ, ਅੱਜ ਇੱਕ ਵੀ ਪੋਡਕਾਸਟਰ, ਇੱਕ ਵੀ ਬੰਬਈ ਦਾ ਚੈਨਲ, ਇੱਕ ਵੀ ਦਿੱਲੀ ਦਾ ਚੈਨਲ ਇਹਨਾਂ ਨਾਲ ਖੜਿਆ? ਕੋਈ ਨਹੀਂ ਖੜਿਆ। ਅੱਜ ਜੇ ਕੋਈ ਬੋਲ ਰਿਹਾ ਤਾਂ ਪੰਜਾਬ 'ਚ ਬੋਲ ਰਿਹਾ, ਚਾਹੇ ਸਾਡੇ ਪੰਜਾਬ 'ਚ ਕਿਸੇ ਵੀ ਪੱਤਰਕਾਰਾਂ ਨਾਲ ਸਾਡੀ ਸੋਚ ਸਮਝ ਰਲਦੀ ਹੋਵੇ ਨਾ ਰਲਦੀ ਹੋਵੇ, ਪਰ ਪੰਜਾਬ ਦੇ ਪੱਤਰਕਾਰ ਉਹਨਾਂ ਦੇ ਨਾਲ ਡਟ ਕੇ ਖੜ੍ਹੇ ਆ। ਹਰ ਇੱਕ ਪੱਤਰਕਾਰ ਵੀਡੀਓ ਪਾ ਰਿਹਾ ਕਿ ਐਂ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ। ਫਿਰ ਅੱਗੇ ਆ ਜਾਓ, ਦਲਜੀਤ ਦੀ ਸਰਦਾਰ ਜੀ ਥਰੀ ਸਾਰੇ ਦੁਨੀਆ 'ਚ ਬੈਨ ਕਰ ਦਿਓ, ਮੈਂ ਐਂ ਕਹਿਣਾ ਕਰ ਦੇਣੀ ਚਾਹੀਦੀ ਹੈ। ਦਲਜੀਤ ਦੀ ਪੰਜਾਬ ਪਚਾਨਵੇਂ ਕਰੋਗੇ ਰਿਲੀਜ਼? ਪੰਜਾਬ ਇਹ 'ਚ ਦੇਸ਼ ਧਰੋਹੀ ਹੈ। ਪੰਜਾਬ ਪਚਾਨਵੇਂ ਦਾ ਜਸਵੰਤ ਸਿੰਘ ਖਾਲੜਾ ਤੇ ਨਾ, ਉਹ ਬੰਦੇ ਤੇ ਜਿਹੜਾ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਦਾ ਲੜਦਾ ਤੇ ਸ਼ਹੀਦ ਹੋ ਗਿਆ, ਜਿਹਨੂੰ ਚੈਲੰਜ ਕਰਕੇ ਉਹਨੂੰ ਸ਼ਹੀਦ ਕੀਤਾ ਗਿਆ, ਉਹਦੀ ਫਿਲਮ ਤੋਂ ਕੀ ਸਮੱਸਿਆ? ਉਹ ਵੀ ਨਹੀਂ ਰਿਲੀਜ਼ ਕਰ ਰਹੇ। ਮਤਲਬ ਜੇ ਦਲਜੀਤ ਨੇ ਪਾਕਿਸਤਾਨੀ ਐਕਟਰ ਲਏ ਆ, ਉਹ ਤਾਂ ਪੰਜਾਬ ਦੇ ਇੱਕ ਮਤਲਬ ਇੱਕ ਮਹਾਨ ਯੋਧੇ ਦੀ ਕਹਾਣੀ ਹੈ, ਜਿਹੜਾ ਕਿ ਮਨੁੱਖੀ ਅਧਿਕਾਰਾਂ ਦੀ ਲੜਾਈ, ਨਾ ਤਾਂ ਉਹਨੇ ਕੋਈ ਹਥਿਆਰਬੰਦ ਘੋਲ ਲੜਿਆ, ਨਾ ਉਹਨੇ ਕੋਈ ਕਿਸੇ ਦੇ ਕੋਈ ਖਿਲਾਫ ਫਿਰ ਕੋਈ ਜੰਗ ਛੇੜੀ, ਉਹ ਤਾਂ ਸਿਰਫ ਆਪਣੇ ਜਿਹੜੇ ਲੋਕ ਸੀਗੇ ਪੰਜਾਬ ਦੇ, ਉਹਨਾਂ ਦੀਆਂ ਲਾਸ਼ਾਂ ਲੱਭਦਾ ਲੱਭਦਾ ਲਾਸ਼ ਹੋ ਗਿਆ। ਉਹਦੇ ਉਹਦੀ ਫਿਲਮ ਤਾਂ ਰਿਲੀਜ਼ ਕਰਨ ਦੇ ਦਿਓ। ਮਤਲਬ ਤੁਸੀਂ ਦੋਹਰੇ ਕਿਰਦਾਰ ਕਿਉਂ ਚੱਕੀ ਫਿਰਦੇ ਹੋ? ਇਸ ਤਰੀਕੇ ਦੀਆਂ ਗੱਲਾਂ ਕਿਉਂ? ਸਾਡੇ ਕਿਰਦਾਰਾਂ ਦੇ ਵਿੱਚ ਭਾਰਤੀਆਂ ਦੇ ਦੋ ਦੋਗਲਾਪਣ ਬਹੁਤ ਵੜ ਚੁੱਕਿਆ। ਅਸੀਂ ਇੱਕ ਮਿੰਟ 'ਚ ਬੰਦੇ ਨੂੰ ਰੱਬ ਬਣਾ ਦਿੰਦੇ ਹਾਂ, ਇੱਕ ਮਿੰਟ 'ਚ ਬੰਦੇ ਨੂੰ ਸ਼ੈਤਾਨ ਬਣਾ ਦਿੰਦੇ ਹਾਂ, ਇੱਕ ਮਿੰਟ 'ਚ ਦਿਲਜੀਤ ਸਾਡੇ ਲਈ ਉਹਦੇ ਕੰਸਰਟ ਲਈ ਟਿਕਟਾਂ ਨਹੀਂ ਮਿਲਦੀਆਂ, ਇੱਕ ਮਿੰਟ 'ਚ ਉਹਦੀ ਫਿਲਮ ਨਹੀਂ ਲੱਗਣ ਦੇਣੀ। ਇਹ ਗੱਲਾਂ ਚੰਗੀਆਂ ਨਹੀਂ ਆ, ਇਹ ਗੱਲਾਂ ਬਹੁਤ ਮੰਦਭਾਗੀਆਂ। ਅਤੇ ਕਲਾਕਾਰਾਂ ਨੂੰ ਮੈਂ ਫਿਰ ਚਾਹੇ ਪਾਕਿਸਤਾਨ ਦੇ ਚਾਹੇ ਉਹ ਇੱਧਰ ਦੇ ਆ, ਇਹੋ ਜਿਹੀਆਂ ਬਕਵਾਸ ਕਰਨ ਤੋਂ ਬਾਜ਼ ਆਉਣਾ ਚਾਹੀਦਾ, ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਸੱਟ ਵੱਜਦੀ ਹੈ। ਹੁਣ ਇਹ 'ਚ ਇਕੱਲੀ ਸੱਟ ਦਲਜੀਤ ਨੂੰ ਥੋੜ੍ਹੀ ਵੱਜਣੀ ਹੈ, ਪ੍ਰੋਡਿਊਸਰ ਹੈ ਜਿਹਦਾ ਪੈਸਾ ਲੱਗਿਆ ਉਹਨੂੰ ਸੱਟ ਵੱਜੀ, ਜਿਹੜੀ ਟੀਮ ਹੈ ਸਾਰੀ ਉਹਨੂੰ ਸੱਟ ਵੱਜੀ। ਬੰਦੇ ਇੱਕ ਪ੍ਰੋਡਿਊਸਰ ਜਦੋਂ ਡਾਊਨ ਪੈਂਦਾ, ਉਹਦੇ ਨਾਲ ਕਿੰਨੀ ਇੰਡਸਟਰੀ, ਕਿੰਨੇ ਲੋਕ, ਕਿੰਨਾ ਰੁਜ਼ਗਾਰ ਜੁੜਿਆ ਹੁੰਦਾ, ਮਤਲਬ ਕਿੱਥੋਂ ਕਿੱਥੋਂ ਤੱਕ ਦਾ ਰੁਜ਼ਗਾਰ ਆਪਾਂ ਨੂੰ ਵੀ ਨਹੀਂ ਸਮਝ, ਠੀਕ ਹੈ, ਜਿਹੜਾ ਉਹਦੇ ਨਾਲ ਜੁੜਿਆ ਹੁੰਦਾ ਉਹ ਸਾਰਿਆਂ ਦੇ ਸੱਟ ਵੱਜਦੀ ਹੈ, ਉਹ ਸਾਰਿਆਂ ਦਾ ਨੁਕਸਾਨ ਹੁੰਦਾ। ਕਾਹਨੂੰ ਬੰਦਾ ਰਿਸਕ ਨਹੀਂ ਲੈਂਦਾ, ਕਾਹਨੂੰ ਬੰਦਾ ਕੋਈ ਪੰਗਾ ਨਹੀਂ ਲੈਂਦਾ, ਸੌ ਸੋਚਦਾ। ਇੱਥੇ ਅਜਿਹੀਆਂ ਅਜਿਹੀਆਂ ਫਿਲਮਾਂ ਬਣਾ ਕੇ ਰਿਲੀਜ਼ ਹੋਣ ਨੂੰ ਉਡੀਕ ਰਹੇ ਆ ਜਿਨ੍ਹਾਂ 'ਤੇ ਕਰੋੜਾਂ ਰੁਪਈਆ ਲਾਈ ਬੈਠੇ ਆ ਪ੍ਰੋਡਿਊਸਰ। ਵਜ੍ਹਾ ਕੀ ਹੁੰਦੀ ਹੈ ਕਿ ਪਾਸ ਨਹੀਂ ਹੁੰਦੀ। ਇੱਥੇ ਪਾਸ ਕਿਹੜੀਆਂ ਹੋ ਜਾਂਦੀਆਂ? ਏ ਪਲੱਸ ਦਾ ਸਰਟੀਫਿਕੇਟ ਲੈ ਕੇ ਜਾਂ ਏ ਗ੍ਰੇਡ ਦਾ ਸਰਟੀਫਿਕੇਟ ਦੇਖ ਕੇ ਉਹ ਹੋ ਜਾਂਦੀਆਂ ਵੀ ਦੇਖੀ ਚਲੋ ਸਰਟੀਫਿਕੇਟ ਦਿੱਤਾ ਇਹਨੂੰ, ਅਡਲਟ ਸਰਟੀਫਿਕੇਟ ਦਿੱਤਾ। ਤੇ ਪਰ ਜਿਨ੍ਹਾਂ ਫਿਲਮਾਂ 'ਚ ਕੋਈ ਤੰਤ ਹੁੰਦਾ, ਕੋਈ ਸਿੱਖਿਆ ਹੁੰਦੀ ਹੈ, ਕੋਈ ਸਮਝ ਹੁੰਦੀ ਹੈ, ਉਹ ਇਸ ਕਰਕੇ ਰੋਕ ਲਈਆਂ ਜਾਂਦੀਆਂ ਜੀ ਇਹ ਫਲਾਨਾ ਹੋ ਸਕਦਾ, ਨਾ ਧੌਂਕਾ ਹੋ ਸਕਦਾ। ਸੋ ਇਹ ਚੀਜ਼ਾਂ ਜਿਹੜੀਆਂ
ਪਰ ਇਹ ਸਰ ਦੇ ਬਾਵਜੂਦ ਵੀ ਉਹਨਾਂ ਨੇ ਇਹ ਫੈਸਲਾ ਲਿਆ ਕਿ ਅਸੀਂ ਭਾਰਤ ਵਿੱਚ ਰਿਲੀਜ਼ ਨਹੀਂ ਕਰਦੇ ਜੇਕਰ ਲੋਕਾਂ ਨੂੰ ਦਿੱਕਤ, ਹਾਲਾਂਕਿ ਦਿੱਕਤ ਬਹੁਤ ਘੱਟ ਲੋਕਾਂ ਨੂੰ, ਉਹਨਾਂ ਨੇ ਫਿਰ ਵੀ ਵੱਡਾ ਫੈਸਲਾ ਲਿਆ ਕਿ ਅਸੀਂ ਭਾਰਤ ਵਿੱਚ ਰਿਲੀਜ਼ ਨਹੀਂ ਕਰਾਂਗੇ, ਕਿ ਨੁਕਸਾਨ ਝੱਲ ਲਵਾਂਗੇ। ਪਰ ਲੋਕਾਂ ਦਾ ਇੱਥੇ ਇਹ ਕਹਿਣਾ ਕਿ ਉਹਨਾਂ ਨੇ ਪੈਸਾ ਚੁਣਿਆ, ਜੇ ਪੈਸਾ ਚੁਣਨਾ ਹੁੰਦਾ ਤਾਂ ਉਹ ਭਾਰਤ ਵਿੱਚ ਰਿਲੀਜ਼ ਕਰਦੇ।
ਮਤਲਬ ਪੰਜਾਬ 'ਚ ਹੀ ਕਰ ਲੈਂਦੇ, ਇਕੱਲੇ ਪੰਜਾਬ ਦੇ ਸਿਨੇਮਾ 'ਚ ਤਾਂ ਉਹਨਾਂ ਨੂੰ ਲੱਗਣ ਤੋਂ ਕੋਈ ਰੋਕ ਨਹੀਂ ਸਕਦਾ ਸੀ। ਪਰ ਫਿਰ ਮੈਂ ਉਹੀ ਕਹਿਣਾ ਕਿ ਜਿਹੜੇ ਬੰਦੇ ਨੇ ਰਾਸ਼ਟਰ ਨੂੰ ਸਭ ਤੋਂ ਉੱਤੇ ਰੱਖਿਆ ਹੋਵੇ, ਦੇਸ਼ ਨੂੰ ਸਭ ਤੋਂ ਉੱਤੇ ਰੱਖਿਆ ਹੋਵੇ, ਉਹ ਬੰਦਾ ਇਹੋ ਜਿਹੀਆਂ ਹਰਕਤਾਂ ਨਹੀਂ ਕਰਦਾ। ਉਹ ਅੱਜ ਦਿਲਜੀਤ ਅੱਜ ਵੀ ਨਹੀਂ ਚਾਹੁੰਦਾ ਕਿ ਕੋਈ ਵਿਵਾਦ ਹੋਵੇ। ਦਿਲਜੀਤ ਉਹ ਬੰਦਾ ਹੈ ਜਿਹੜਾ ਦੇਸ਼ ਦੀ ਖਾਤਰ, ਦੇਸ਼ ਦੇ ਝੰਡੇ ਦੀ ਖਾਤਰ ਲਗਾਤਾਰ ਵਿਦੇਸ਼ਾਂ ਦੇ ਵਿੱਚ ਉਹਨੂੰ ਉੱਚਾ ਚੱਕਣ ਦੇ ਲਈ ਕੰਮ ਕਰ ਰਿਹਾ। ਪਰ ਜਿਹੜੇ ਚੰਦ ਜਿਹੜੇ ਹੁੰਦੇ ਆ, ਇਹ ਹਰ ਗੱਲ 'ਚ ਹੀ ਹੁੰਦੇ ਆ। ਆਮਿਰ ਖਾਨ ਦੀ ਫਿਲਮ ਆਉਣੀ ਹੋਵੇ, ਇਹਨਾਂ ਨੂੰ ਤਾਂ ਵੀ ਸਮੱਸਿਆ ਹੁੰਦੀ ਹੈ, ਠੀਕ ਹੈ। ਉਹ ਕਿੰਨੇ ਵੱਡੇ ਵਿਸ਼ੇ 'ਤੇ ਫਿਲਮ ਬਣਾ ਦੇ, ਕਿੱਡੀ ਵਧੀਆ ਫਿਲਮ ਬਣਾ ਦੇ, ਇਹਨਾਂ ਨੂੰ ਉਹ ਤਾਂ ਵੈਸੇ ਹੀ ਨਾਂ ਤੋਂ ਸਮੱਸਿਆ ਆ ਜਾਂਦੀ ਹੈ। ਸੋ ਇਹ ਨਾਵਾਂ ਤੋਂ ਸਮੱਸਿਆ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕੁਛ ਕੁਛ ਕੁ ਬੰਦੇ ਆ ਜਿਹੜੇ ਜਿਹੜੇ ਘਟੀਆ ਪੱਧਰ ਦੇ ਆ, ਜਿਨ੍ਹਾਂ ਦਾ ਕੋਈ ਆਪਦਾ ਮਾਨਸਿਕ ਪੱਧਰ ਨਹੀਂ, ਕੋਈ ਤਵੱਜਨ ਨਹੀਂ, ਦਿਮਾਗ ਹਿੱਲੇ ਵੇ ਆ, ਦਿਮਾਗਾਂ 'ਚ ਨੁਕਸ ਹੈ, ਉਹ ਬੰਦੇ ਅਜਿਹਾ ਵਿਰੋਧ ਕਰ ਰਹੇ ਆ। ਅਸੀਂ ਅੱਜ ਇਹ ਗੱਲ ਕਹਿਣੇ ਆ ਕਿ ਸਾਰੇ ਲੋਕਾਂ ਨੂੰ, ਮੈਂ ਮਤਲਬ ਵੱਡੇ ਵੱਡੇ ਲੀਡਰਾਂ ਨੂੰ ਜਿਹੜੇ ਦਿਲਜੀਤ ਨਾਲ ਫੋਟੋਆਂ ਖਿਚਾ ਖਿਚਾ ਕੇ ਪਾਉਂਦੇ ਰਹੇ ਆ, ਮੈਂ ਉਹਨਾਂ ਨੂੰ ਵੀ ਕਹਿਣਾ ਕਿ ਯਾਰ ਬੋਲੋ ਉਹਦੇ ਹੱਕ 'ਚ। ਬੜੇ ਲੀਡਰ ਬੋਲ ਵੀ ਰਹੇ ਆ, ਭਾਜਪਾ ਦੇ ਲੀਡਰ ਬੋਲ ਰਹੇ ਆ, ਮੈਂ ਸ਼ਾਬਾਸ਼ ਦਿੰਦਾ ਯਾਰ। ਇਹ ਮਸਲਾ ਦੇਸ਼ ਦਾ ਹੈ ਹੀ ਨਹੀਂ, ਇਹ ਮਸਲਾ ਕਿਸੇ ਹੋਰ ਚੀਜ਼ ਦਾ ਹੈ ਹੀ ਨਹੀਂ। ਇਹ ਮਸਲਾ ਤਾਂ ਸਿਰਫ ਇਸੇ ਗੱਲ ਦਾ ਹੈ ਕਿ ਇੱਕ ਬੰਦੇ ਨੂੰ ਮਿੱਥ ਕੇ ਟਾਰਗੇਟ ਕੀਤਾ ਜਾ ਰਿਹਾ, ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ, ਕੋਈ ਚੜ੍ਹਾਈ ਬਰਦਾਸ਼ਤ ਨਹੀਂ ਹੁੰਦੀ। ਆ ਬਾਲੀਵੁੱਡ ਬੋਲੀਵੁੱਡ ਜਿਹੜੇ ਆ, ਉਹ ਦਿਲਜੀਤ ਆਪਦੇ ਦਮ ਤੇ ਪਾਰ ਕਰ ਗਿਆ। ਅੱਜ ਬਾਲੀਵੁੱਡ ਦੇ ਤੁਸੀਂ ਕਿਸੇ ਵੀ ਐਕਟਰਸ ਜਾਂ ਐਕਟਰ ਦੀ ਕੋਈ ਵੀ ਪ੍ਰੋਫਾਈਲ ਛੇੜ ਲਓ, ਉਹਦੇ ਤੇ ਦਿਲਜੀਤ ਦਾ ਗਾਣਾ ਲਾ ਕੇ ਵੀਡੀਓ ਜ਼ਰੂਰ ਪਾਈ ਵੀ ਹੋਊਗੀ। ਇਹੀ ਵਜ੍ਹਾ ਹੈ ਦਿਲਜੀਤ ਤੋਂ ਜੈਲਸ ਦੀ, ਇਹੀ ਵਜ੍ਹਾ ਹੈ ਦਿਲਜੀਤ ਨਾਲ ਜਿਹੜਾ ਜੋ ਉਹਦੀਆਂ ਲੱਤਾਂ ਖਿੱਚਣ ਦੀ। ਜਿਹੜੇ ਆ ਗੁਰੂ ਰੰਧਾਵਾ, ਬੀ ਪਰਾਕ, ਮੀਕਾ, ਇਹਨਾਂ ਨੂੰ ਪੁੱਛਦਾ ਕੌਣ ਆ? ਦੁੱਕੀਆਂ ਤਿੱਕੀਆਂ ਇਹ, ਇਹੋ ਜਿਹਿਆਂ ਨੂੰ ਨਾ ਕਿਸੇ ਨੇ ਪੁੱਛਣਾ, ਬੇਰਾਂ ਵਾਂਗ ਵੱਟੇ ਇਹਨਾਂ ਨੂੰ ਕਿਸੇ ਨੇ ਪੁੱਛਣਾ ਨਹੀਂ, ਚਾਹੇ ਕਿੱਡੇ ਬਣੇ ਫਿਰਨ। ਬੰਦਾ ਇਹ ਨਹੀਂ ਕਿ ਉਹ ਪੈਸੇ ਵੱਧ ਲੈਂਦੇ ਹੋਣਗੇ ਜਾਂ ਕੁਛ ਕਰਦੇ ਹੋਣਗੇ, ਬੰਦਾ ਹੈ ਕਿ ਲੋਕਾਂ ਦੇ ਦਿਲਾਂ 'ਚ ਰਾਜ ਕੌਣ ਕਰਦਾ? ਲੋਕਾਂ ਦੇ ਦਿਲਾਂ 'ਚ ਰਾਜ ਦਿਲਜੀਤ ਕਰਦਾ, ਉਹਨੇ ਦਿਲ ਜਿੱਤਿਆ ਲੋਕਾਂ ਦਾ, ਠੀਕ ਹੈ। ਕਮੀਆਂ ਮਨੁੱਖ ਹੈ ਜਿਹੜਾ ਉਹ ਸਾਰਿਆਂ 'ਚ ਹੁੰਦੀਆਂ, ਕੋਈ ਕਮੀਆਂ ਦਿਲਜੀਤ 'ਚ ਵੀ ਹੋਣਗੀਆਂ, ਪਰ ਫਿਰ ਵੀ ਦਿਲਜੀਤ ਜੋ ਕਰ ਗਿਆ, ਚਾਹੇ ਉਹ ਮਤਲਬ ਜਿੱਥੇ ਜਾਂਦਾ ਪੰਜਾਬੀ ਆ ਗਏ ਹੋਏ, ਜਿੱਥੇ ਜਾਂਦਾ ਉਹ ਦੇਸ਼ ਦਾ ਨਾਮ, ਇਹੋ ਜਿਹੀਆਂ ਗੱਲਾਂ ਕਰਨੀਆਂ ਬਹੁਤ ਔਖੀਆਂ ਹੁੰਦੀਆਂ। ਜਦੋਂ ਉਹ ਇੱਕ ਸ਼ੋਅ ਦੇ ਵਿੱਚ ਗਿਆ, ਜਿਹੜਾ ਫੈਸ਼ਨ ਸ਼ੋਅ ਸੀਗਾ, ਉਹ ਉੱਥੇ ਜਾ ਕੇ ਉਹਨੇ ਪੱਗ ਪਿੱਛੇ ਗੁਰਮੁਖੀ, ਮਤਲਬ ਯਾਰ ਇਹ ਆਪਦੀਆਂ ਚੀਜ਼ਾਂ ਨੂੰ ਛੱਡ ਜਾਣਾ, ਬੰਦਾ ਥੋੜ੍ਹੀ ਜਿਹੀ ਫੇਮ ਮਿਲ ਜੇ ਬੰਦਾ ਪੱਬ ਛੱਡ ਜਾਂਦਾ ਆਪਦੇ ਪੰਜਾਬ ਪੰਜਾਬ ਦੀ ਤਾਂ ਗੱਲ ਹੀ ਦੂਰ ਹੈ, ਪੱਗ ਦੀ ਤਾਂ ਗੱਲ ਹੀ ਦੂਰ ਹੈ, ਬੰਦਾ ਬਹੁਤ ਕੁਝ ਛੱਡ ਜਾਂਦਾ। ਪਰ ਉਹ ਬੰਦੇ ਨੇ ਇਹ ਚੀਜ਼ਾਂ ਨੂੰ ਨਾਲ ਲੈ ਕੇ ਗਿਆ, ਉਹ ਚੀਜ਼ਾਂ ਦਾ ਸਨਮਾਨ ਕੀਤਾ, ਪੰਜਾਬ ਦਾ ਨਾਂ ਉੱਚਾ ਕੀਤਾ, ਦੇਸ਼ ਦਾ ਨਾਂ ਉੱਚਾ। ਇਹੋ ਜਿਹੇ ਬੰਦਿਆਂ ਨਾਲ ਨਫ਼ਰਤ ਕਰਨ ਦੀ ਨਹੀਂ, ਪਿਆਰ ਕਰਨ ਦੀ ਲੋੜ ਹੁੰਦੀ ਹੈ। ਇਹ ਚੀਜ਼ਾਂ ਸਾਂਭਣ ਵਾਲੀਆਂ ਹੁੰਦੀਆਂ। ਅਸੀਂ ਪਹਿਲਾਂ ਬਹੁਤ ਲੋਕਾਂ ਨੂੰ ਗਵਾ ਚੁੱਕੇ ਹਾਂ, ਇਹ ਨਾ ਹੋਵੇ ਕਿ ਅਜਿਹੇ ਬੰਦੇ ਵੀ ਸਾਡੇ ਤੋਂ ਗਵਾ ਜਾਣ।
ਚਲੋ ਇਹ ਤਾਂ ਹੋ ਗਿਆ ਕਿ ਮੂਵੀ ਜਿਹੜੀ ਹੈ ਸਾਰੇ ਵਿਵਾਦ ਤੋਂ ਪਹਿਲਾਂ ਸ਼ੂਟ ਹੋਈ ਹੋਈ ਹੈ, ਪਰ ਹੁਣ ਮੂਵ ਆ ਵਿਵਾਦ ਹੋਣ ਤੋਂ ਬਾਅਦ ਭਾਰਤ ਪਾਕਿਸਤਾਨ ਤੋਂ ਮੈਚ ਆਉਣੇ ਆ, ਉਹਦੇ ਵਿੱਚ ਵੀ ਭਾਰਤ ਤੇ ਪਾਕਿਸਤਾਨ ਦੀਆਂ ਟੀਮਾਂ ਕਹਿੰਦੇ ਖੇਡਣਗੀਆਂ। ਕੀ ਇਹ ਲੋਕ ਉਦੋਂ ਵੀ ਬਾਈਕਾਟ ਕਰ ਸਕਦੇ ਕਿ ਨਹੀਂ ਕਰ?
ਮੈਂ ਕਹਿਣਾ ਜੀ, ਤੁਸੀਂ ਚੈਨਲਾਂ ਤੇ ਡਿਬੇਟਾਂ 'ਚ ਕਈ ਵਾਰੀ ਪਾਕਿਸਤਾਨ ਦੇ ਬੰਦੇ ਬਾਈ ਬੈਠੇ ਹੁੰਦੇ ਆ ਇਹ, ਠੀਕ ਹੈ, ਉਹਨਾਂ ਨੂੰ ਵੀ ਬਾਈਕਾਟ ਕਰਵਾਓ। ਆ ਮੀਡੀਆ ਵਾਲੇ ਜਿਹੜੇ ਬਕਵਾਸ ਕਰਦੇ ਆ, ਇਹ ਚੈਨਲਾਂ 'ਤੇ ਇੱਕ ਪਾਸੇ ਪਾਕਿਸਤਾਨ ਦਾ ਬੰਦਾ ਬਾਈ ਬੈਠੇ ਹੁੰਦੇ ਆ, ਉਹਨੂੰ ਬਹਾ ਕੇ ਬਸ ਉਹ ਕੀ ਕਰਨ ਹੁੰਦਾ, ਲੜਨ ਵਾਸਤੇ ਬਹਾਏ ਵੇ ਹੁੰਦੇ ਆ ਉਹਨਾਂ ਦੇ ਪੈਸੇ ਦੇ ਕੇ।
ਉਹਨਾਂ ਨੂੰ ਵੀ ਕੱਟੋ। ਇਹ ਗੇਮਾਂ ਖੇਡਣੀਆਂ ਯਾਰ, ਮੈਂ ਕਹਿਣਾ ਮੈਂ ਜਮਾਂ ਹੀ ਨਹੀਂ ਚਾਹੁੰਦਾ ਕਿ ਦੋਨੇ ਦੇਸ਼ ਆਪਸ ਦੇ ਵਿੱਚ ਲੜਨ, ਅਸੀਂ ਨਹੀਂ ਚਾਹੁੰਦੇ, ਠੀਕ ਹੈ। ਸ਼ਾਂਤੀ ਬਣੀ ਰਵੇ, ਦੋਨੇ ਦੇਸ਼ ਆਪਸ 'ਚ ਵਪਾਰ ਵੀ ਕਰਨ, ਆਪਸ ਦੇ ਵਿੱਚ ਕਾਰੋਬਾਰ ਵੀ ਚਲਾਉਣ, ਆਪਸੀ ਜਿਹੜੀਆਂ ਜਿਹੜੇ ਗੁੱਸੇ ਗਿਲੇ ਉਹਨਾਂ ਨੂੰ ਦੂਰ ਕਰਨ। ਚਾਹੇ ਇਹ ਨੁਕਸਾਨ ਕਿਸੇ ਨੇ ਵੀ ਕੀਤਾ, ਉਹ ਵੱਖਰੀਆਂ ਗੱਲਾਂ ਹੈ। ਮਤਲਬ ਜੇ ਉਹਨਾਂ ਨੇ ਕੀਤਾ, ਇੱਧਰੋਂ ਹੋਇਆ, ਉਹ ਹੋ ਗਈ ਹੈ। ਜਦੋਂ ਇੱਕ ਵਾਰ ਆਪਣਾ ਕੋਈ ਕੰਮ ਜੰਗ ਰੁਕ ਗਈ ਹੈ ਤਾਂ ਇਹਨੂੰ ਹੁਣ ਪਿਆਰ ਵਾਲੇ ਪਾਸੇ ਨੂੰ ਵਧਣਾ ਚਾਹੀਦਾ। ਖਿਡਾਰੀ ਵੀ ਖੇਡਣ, ਫਿਲਮਾਂ 'ਚ ਵੀ ਗਾਇਕ ਆਉਣ। ਹਾਂ, ਜਿਨ੍ਹਾਂ ਨੇ ਬਕਵਾਸ ਕੀਤੀ ਉਹਨਾਂ ਨੂੰ ਨਹੀਂ ਲੈਣਾ ਚਾਹੀਦਾ, ਠੀਕ ਹੈ, ਉਹਨਾਂ ਨੂੰ ਚਾਹੀਦਾ ਹੀ ਨਹੀਂ। ਪਰ ਜੇਕਰ ਖਿਡਾਰੀ ਖੇਡਣਗੇ ਇਕੱਠੇ ਤਾਂ ਫਿਰ ਕਲਾਕਾਰਾਂ ਨੂੰ ਵੀ ਇਕੱਠਿਆਂ ਨੂੰ ਕੰਮ ਕਰਨਾ ਚਾਹੀਦਾ। ਇਹ ਤਾਂ ਸਾਡਾ ਦੇਖੋ ਦੋ ਭਰਾ ਹੈ ਪਾਕਿਸਤਾਨ ਤੇ, ਇਹ ਤਾਂ ਇਹ ਤਾਂ ਕੋਈ ਮੁੱਖ ਮੁਨਕਰ ਹੋ ਹੀ ਨਹੀਂ ਸਕਦਾ। ਤੇ ਦੋਨੇ ਭਰਾਵਾਂ 'ਚ ਪਿਆਰ ਵਧਣਾ ਚਾਹੀਦਾ, ਜਿਹਦੇ ਨਾਲ ਪੰਜਾਬ 'ਚ ਵੀ ਸ਼ਾਂਤੀ ਰਹਿੰਦੀ ਹੈ, ਦੇਸ਼ 'ਚ ਵੀ ਸ਼ਾਂਤੀ ਰਹਿੰਦੀ ਹੈ। ਤੁਸੀਂ ਦੇਖਿਆ ਕਿ ਥੋੜ੍ਹੇ ਦਿਨ ਹੀ ਮਾਹੌਲ ਮਾਹੌਲ ਜਿਹਾ ਵਿਗੜਿਆ ਸੀ ਤੇ ਕਿੰਨਾ ਕਿੰਨਾ ਡਰ, ਦਹਿਸ਼ਤ ਤੇ ਡਰ ਦਾ ਮਾਹੌਲ ਬਣ ਗਿਆ ਸੀ। ਉਹੋ ਜਿਹੇ ਮਾਹੌਲ ਕਦੇ ਨਾ ਪੈਦਾ ਹੋਣ, ਦੋਨੇ ਦੇਸ਼ ਸੁੱਖ ਸ਼ਾਂਤੀ ਨਾਲ ਰਹਿਣ ਤੇ ਦੋਨੇ ਦੇਸ਼ਾਂ ਦੀਆਂ ਟੀਮਾਂ ਵੀ ਖੇਡਣ, ਦੋਨੇ ਦੇਸ਼ਾਂ ਦੇ ਕਲਾਕਾਰ ਵੀ ਕੰਮ ਕਰਨ, ਦੋਨੇ ਦੇਸ਼ ਰਲ ਮਿਲ ਕੇ ਤਰੱਕੀ ਕਰਨ, ਨਾ ਕਿ ਇੱਕ ਦੂਜੇ ਦੀਆਂ ਟੰਗਾਂ ਖਿੱਚਣ, ਠੀਕ ਹੈ। ਭਾਰਤ ਵੱਡਾ ਹੈ, ਇਹ 'ਚ ਕੋਈ ਸ਼ੱਕ ਨਹੀਂ, ਅਸੀਂ ਭਾਰਤ ਦੇ ਵਾਸੀ ਹਾਂ, ਅਸੀਂ ਭਾਰਤ ਦੇ ਨਾਲ ਹਾਂ। ਪਰ ਅਸੀਂ ਇਹ ਕਹਿੰਦੇ ਹਾਂ ਕਿ ਦੋਨਾਂ ਦੇਸ਼ਾਂ ਕੀ ਪੂਰੀ ਦੁਨੀਆ 'ਚ ਜਿਹੜਾ ਮਾਹੌਲ ਹੈ ਉਹ ਸੁਖਾਵਾਂ ਹੋਵੇ, ਜਿੱਥੇ ਵੀ ਇਜ਼ਰਾਈਲ ਦੀ, ਫਿਲਸਤੀਨ ਦੀ, ਜਿੱਥੇ ਵੀ ਜੰਗ ਚੱਲ ਰਹੀ ਹੈ ਉਹ ਸਾਰੀ ਖਤਮ ਹੋਵੇ, ਤਾਂ ਕਿ ਲੋਕਾਂ ਦੀ ਆਪਸ 'ਚ ਕੋਈ ਵੈਰ ਵਿਰੋਧ ਨਹੀਂ ਹੁੰਦਾ। ਇਹ ਜਿਹੜੀਆਂ ਸਿਆਸਤਾਂ ਇੱਧਰ ਉੱਧਰ ਹੋਈ ਜਾਂਦੀਆਂ ਰਹਿੰਦੀਆਂ।